Thank you. ਤੁਸੀਂ ਪਹਿਲਾਂ ਹੀ ਸਾਰਾ ਕੁਝ ਕਰਤਾ, ਹਜੇ ਕੁਝ ਰਹਿੰਦਾ ਹੈ? ਬੈਠੋ, ਚਲੋ ਬੈਠੋ ਬੀਬੀ ਜੀ, ਇੱਕ ਮਿੰਟ ਬੈਠੋ, ਆਪਾਂ ਕਰ ਲੈਂਦੇ ਹਾਂ। ਬੀਬੀ ਇੰਦਰਜੀਤ ਕੌਰ ਜੀ ਬੈਠੋ, ਬੜਾ ਟਾਈਮ ਪਿਆ, ਫੇਰ ਕਰ ਲਿਓ ਗੱਲ, ਫੇਰ ਕਰ ਲਿਓ। ਅੰਮ੍ਰਿਤਪਾਲ ਸੁਖਾਨੰਦ ਕੋਈ ਗੱਲ ਕਰਨਾ ਚਾਹੁੰਦੇ ਸੀ ਸੁਬਾਹ, ਇਹ ਸਭ ਤੋਂ ਸਮਾਰਟ ਬੰਦੇ ਨੇ, ਇਹਨਾਂ ਨੂੰ ਜੀ ਦੇ ਦਿੰਦੇ ਆ ਜੀ।
ਸਭ।
Thank you. ਤੁਸੀਂ ਪਹਿਲਾਂ ਹੀ ਸਾਰਾ ਕੁਝ ਕਰਤਾ, ਹਜੇ ਕੁਝ ਰਹਿੰਦਾ ਹੈ? ਬੈਠੋ, ਚਲੋ ਬੈਠੋ ਬੀਬੀ ਜੀ, ਇੱਕ ਮਿੰਟ ਬੈਠੋ, ਆਪਾਂ ਕਰ ਲੈਂਦੇ ਹਾਂ। ਬੀਬੀ ਇੰਦਰਜੀਤ ਕੌਰ ਜੀ ਬੈਠੋ, ਬੜਾ ਟਾਈਮ ਪਿਆ, ਫੇਰ ਕਰ ਲਿਓ ਗੱਲ, ਫੇਰ ਕਰ ਲਿਓ। ਅੰਮ੍ਰਿਤਪਾਲ ਸੁਖਾਨੰਦ ਕੋਈ ਗੱਲ ਕਰਨਾ ਚਾਹੁੰਦੇ ਸੀ ਸੁਬਾਹ, ਇਹ ਸਭ ਤੋਂ ਸਮਾਰਟ ਬੰਦੇ ਨੇ, ਇਹਨਾਂ ਨੂੰ ਜੀ ਦੇ ਦਿੰਦੇ ਆ ਜੀ।
ਸਭ।
Thank you. ਤੁਸੀਂ ਪਹਿਲਾਂ ਹੀ ਸਾਰਾ ਕੁਝ ਕਰਤਾ, ਹਜੇ ਕੁਝ ਰਹਿੰਦਾ ਹੈ? ਬੈਠੋ, ਚਲੋ ਬੈਠੋ ਬੀਬੀ ਜੀ, ਇੱਕ ਮਿੰਟ ਬੈਠੋ, ਆਪਾਂ ਕਰ ਲੈਂਦੇ ਹਾਂ। ਬੀਬੀ ਇੰਦਰਜੀਤ ਕੌਰ ਜੀ ਬੈਠੋ, ਬੜਾ ਟਾਈਮ ਪਿਆ, ਫੇਰ ਕਰ ਲਿਓ ਗੱਲ, ਫੇਰ ਕਰ ਲਿਓ। ਅੰਮ੍ਰਿਤਪਾਲ ਸੁਖਾਨੰਦ ਕੋਈ ਗੱਲ ਕਰਨਾ ਚਾਹੁੰਦੇ ਸੀ ਸੁਬਾਹ, ਇਹ ਸਭ ਤੋਂ ਸਮਾਰਟ ਬੰਦੇ ਨੇ, ਇਹਨਾਂ ਨੂੰ ਜੀ ਦੇ ਦਿੰਦੇ ਆ ਜੀ।
ਸਭ।
Thank you. ਤੁਸੀਂ ਪਹਿਲਾਂ ਹੀ ਸਾਰਾ ਕੁਝ ਕਰਤਾ, ਹਜੇ ਕੁਝ ਰਹਿੰਦਾ ਹੈ? ਬੈਠੋ, ਚਲੋ ਬੈਠੋ ਬੀਬੀ ਜੀ, ਇੱਕ ਮਿੰਟ ਬੈਠੋ, ਆਪਾਂ ਕਰ ਲੈਂਦੇ ਹਾਂ। ਬੀਬੀ ਇੰਦਰਜੀਤ ਕੌਰ ਜੀ ਬੈਠੋ, ਬੜਾ ਟਾਈਮ ਪਿਆ, ਫੇਰ ਕਰ ਲਿਓ ਗੱਲ, ਫੇਰ ਕਰ ਲਿਓ। ਅੰਮ੍ਰਿਤਪਾਲ ਸੁਖਾਨੰਦ ਕੋਈ ਗੱਲ ਕਰਨਾ ਚਾਹੁੰਦੇ ਸੀ ਸੁਬਾਹ, ਇਹ ਸਭ ਤੋਂ ਸਮਾਰਟ ਬੰਦੇ ਨੇ, ਇਹਨਾਂ ਨੂੰ ਜੀ ਦੇ ਦਿੰਦੇ ਆ ਜੀ।
ਸਭ।
Thank you. ਤੁਸੀਂ ਪਹਿਲਾਂ ਹੀ ਸਾਰਾ ਕੁਝ ਕਰਤਾ, ਹਜੇ ਕੁਝ ਰਹਿੰਦਾ ਹੈ? ਬੈਠੋ, ਚਲੋ ਬੈਠੋ ਬੀਬੀ ਜੀ, ਇੱਕ ਮਿੰਟ ਬੈਠੋ, ਆਪਾਂ ਕਰ ਲੈਂਦੇ ਹਾਂ। ਬੀਬੀ ਇੰਦਰਜੀਤ ਕੌਰ ਜੀ ਬੈਠੋ, ਬੜਾ ਟਾਈਮ ਪਿਆ, ਫੇਰ ਕਰ ਲਿਓ ਗੱਲ, ਫੇਰ ਕਰ ਲਿਓ। ਅੰਮ੍ਰਿਤਪਾਲ ਸੁਖਾਨੰਦ ਕੋਈ ਗੱਲ ਕਰਨਾ ਚਾਹੁੰਦੇ ਸੀ ਸੁਬਾਹ, ਇਹ ਸਭ ਤੋਂ ਸਮਾਰਟ ਬੰਦੇ ਨੇ, ਇਹਨਾਂ ਨੂੰ ਜੀ ਦੇ ਦਿੰਦੇ ਆ ਜੀ।
ਸਭ।
Thank you. ਤੁਸੀਂ ਪਹਿਲਾਂ ਹੀ ਸਾਰਾ ਕੁਝ ਕਰਤਾ, ਹਜੇ ਕੁਝ ਰਹਿੰਦਾ ਹੈ? ਬੈਠੋ, ਚਲੋ ਬੈਠੋ ਬੀਬੀ ਜੀ, ਇੱਕ ਮਿੰਟ ਬੈਠੋ, ਆਪਾਂ ਕਰ ਲੈਂਦੇ ਹਾਂ। ਬੀਬੀ ਇੰਦਰਜੀਤ ਕੌਰ ਜੀ ਬੈਠੋ, ਬੜਾ ਟਾਈਮ ਪਿਆ, ਫੇਰ ਕਰ ਲਿਓ ਗੱਲ, ਫੇਰ ਕਰ ਲਿਓ। ਅੰਮ੍ਰਿਤਪਾਲ ਸੁਖਾਨੰਦ ਕੋਈ ਗੱਲ ਕਰਨਾ ਚਾਹੁੰਦੇ ਸੀ ਸੁਬਾਹ, ਇਹ ਸਭ ਤੋਂ ਸਮਾਰਟ ਬੰਦੇ ਨੇ, ਇਹਨਾਂ ਨੂੰ ਜੀ ਦੇ ਦਿੰਦੇ ਆ ਜੀ।
ਸਭ।
Thank you.
ਤੁਸੀਂ ਪਹਿਲਾਂ ਹੀ ਸਾਰਾ ਕੁਝ ਕਰਤਾ, ਹਜੇ ਕੋਈ ਰਹਿੰਦਾ? ਬੈਠੋ, ਚਲੋ ਬੈਠੋ ਬੀਬੀ ਜੀ, ਇੱਕ ਮਿੰਟ ਬੈਠੋ, ਆਪਾਂ ਕਰ ਲੈਂਦੇ ਹਾਂ। ਬੀਬੀ ਇੰਦਰਜੀਤ ਕੌਰ ਜੀ ਬੈਠੋ, ਬੜਾ ਟਾਈਮ ਪਿਆ, ਫੇਰ ਕਰ ਲਿਓ ਗੱਲ, ਫੇਰ ਕਰ ਲਿਓ। ਅੰਮ੍ਰਿਤਪਾਲ ਸੁਖਾਨੰਦ ਕੋਈ ਗੱਲ ਕਰਨਾ ਚਾਹੁੰਦੇ ਸੀ ਸਵੇਰ, ਇਹ ਸਭ ਤੋਂ ਸਮਾਰਟ ਬੰਦੇ ਨੇ, ਇਹਨਾਂ ਨੂੰ ਜੀ ਦੇ ਦਿੰਦੇ ਆ ਜੀ।
ਸਭ।
Thank you. ਤੁਸੀਂ ਪਹਿਲਾਂ ਹੀ ਸਾਰਾ ਕੁਝ ਕਰਤਾ, ਹਜੇ ਕੋਈ ਰਹਿੰਦਾ? ਬੈਠੋ, ਚਲੋ ਬੈਠੋ ਬੀਬੀ ਜੀ, ਇੱਕ ਮਿੰਟ ਬੈਠੋ, ਆਪਾਂ ਕਰ ਲੈਂਦੇ ਹਾਂ। ਬੀਬੀ ਇੰਦਰਜੀਤ ਕੌਰ ਜੀ ਬੈਠੋ, ਬੜਾ ਟਾਈਮ ਪਿਆ, ਫੇਰ ਕਰ ਲਿਓ ਗੱਲ, ਫੇਰ ਕਰ ਲਿਓ। ਅੰਮ੍ਰਿਤਪਾਲ ਸੁਖਾਨੰਦ ਕੋਈ ਗੱਲ ਕਰਨਾ ਚਾਹੁੰਦੇ ਸੀ ਸਵੇਰ, ਇਹ ਸਭ ਤੋਂ ਸਮਾਰਟ ਬੰਦੇ ਨੇ, ਇਹਨਾਂ ਨੂੰ ਜੀ ਦੇ ਦਿੰਦੇ ਆ ਜੀ।
ਸਭ।
Thank you. ਤੁਸੀਂ ਪਹਿਲਾਂ ਹੀ ਸਾਰਾ ਕੁਝ ਕਰਤਾ, ਹਜੇ ਕੋਈ ਰਹਿੰਦਾ? ਬੈਠੋ, ਚਲੋ ਬੈਠੋ ਬੀਬੀ ਜੀ, ਇੱਕ ਮਿੰਟ ਬੈਠੋ, ਆਪਾਂ ਕਰ ਲੈਂਦੇ ਹਾਂ। ਬੀਬੀ ਇੰਦਰਜੀਤ ਕੌਰ ਜੀ ਬੈਠੋ, ਬੜਾ ਟਾਈਮ ਪਿਆ, ਫੇਰ ਕਰ ਲਿਓ ਗੱਲ, ਫੇਰ ਕਰ ਲਿਓ। ਅੰਮ੍ਰਿਤਪਾਲ ਸੁਖਾਨੰਦ ਕੋਈ ਗੱਲ ਕਰਨਾ ਚਾਹੁੰਦੇ ਸੀ ਸਵੇਰ, ਇਹ ਸਭ ਤੋਂ ਸਮਾਰਟ ਬੰਦੇ ਨੇ, ਇਹਨਾਂ ਨੂੰ ਜੀ ਦੇ ਦਿੰਦੇ ਆ ਜੀ।
ਸਭ।
Thank you. ਤੁਸੀਂ ਪਹਿਲਾਂ ਹੀ ਸਾਰਾ ਕੁਝ ਕਰਤਾ, ਹਜੇ ਕੋਈ ਰਹਿੰਦਾ? ਬੈਠੋ, ਚਲੋ ਬੈਠੋ ਬੀਬੀ ਜੀ, ਇੱਕ ਮਿੰਟ ਬੈਠੋ, ਆਪਾਂ ਕਰ ਲੈਂਦੇ ਹਾਂ। ਬੀਬੀ ਇੰਦਰਜੀਤ ਕੌਰ ਜੀ ਬੈਠੋ, ਬੜਾ ਟਾਈਮ ਪਿਆ, ਫੇਰ ਕਰ ਲਿਓ ਗੱਲ, ਫੇਰ ਕਰ ਲਿਓ। ਅੰਮ੍ਰਿਤਪਾਲ ਸੁਖਾਨੰਦ ਕੋਈ ਗੱਲ ਕਰਨਾ ਚਾਹੁੰਦੇ ਸੀ ਸਵੇਰ, ਇਹ ਸਭ ਤੋਂ ਸਮਾਰਟ ਬੰਦੇ ਨੇ, ਇਹਨਾਂ ਨੂੰ ਜੀ ਦੇ ਦਿੰਦੇ ਆ ਜੀ।
ਸਭ।